ਗੁਰਦਾਸਪੁਰ ਦੇ ਕਸਬਾ ਕਮਾਨ ਵਿੱਚ ਅਨਪਛਾਤੇ ਵਿਅਕਤੀਆਂ ਨੇ ਪ੍ਰਾਪਰਟੀ ਡੀਲਰ ਦੇ ਦਫਤਰ ਉੱਪਰ ਚਲਾਈਆਂ ਗੋਲੀਆਂ ਪਿਛਲੇ ਦਿਨਾਂ ਤੋਂ ਫਰੋਤੀ ਦੀ ਕਰ ਰਹੇ ਸਨ ਮੰਗ ਆਉ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੇ ਤਸਵੀਰਾਂ ਅਗੇ ਤੇ ਬੋ ਬਿਆਰ ਉਹਦਰ ਤੇ ਨਹੀਂ ਗਿਆ ਮਾਰਾ ਮਾਰਾ ਅੱਜ ਜਿਹੜੀ ਘਟਨਾ ਵਾਪਰੀ ਗੋਲੀ ਚੱਲਣ ਦੀ ਤੁਹਾਡੇ ਦਫ਼ਤਰ ਦੇ ਉੱਪਰ ਇਹਦੇ ਸਬੰਧ ਵਿੱਚ ਕੀ ਇਹਦੇ ਸਬੰਧ ਵਿੱਚ ਪਾਏ ਤੋਂ 7 8 10 ਦਿਨ ਤੋਂ ਪਹਿਲਾਂ ਦੀਆਂ ਕਾਲਾਂ ਹੁੰਦੀਆਂ ਵੀ 50 ਲੱਖ ਰੁਪਈਆ ਦਿਓ ਤੇ ਮੈਂ ਬੋਲਾਂ ਬਿਲਾ ਬੋਲਾਂ ਬਿਲਾ ਮਾਗਾ ਪਹਿਲਾਂ ਗੋਪੀ ਦੇ ਨਾਮ ਤੋਂ ਆਉਂਦੇ ਰਹੀਆਂ ਗੋਪੀ ਗੈਂਗ ਦੇ ਨਾਮ ਤੋਂ ਫੋਨ ਆਉਂਦੇ ਰਹੀ ਉਹਨਾਂ ਦੀ ਰਿਕਾਰਡਿੰਗ ਵੀ ਅਸੀਂ ਐਸਐਚਓ ਸਾਹਿਬ ਨੂੰ ਦੇ ਕੇ ਆਏ ਆ ਤੇ ਅਰਜ਼ੀ ਵੀ ਲਿਖਾਈ ਆ ਅੱਜ ਅਸੀਂ ਪਠਾਨਪੁਰ ਦਾ ਕੰਮ ਗਏ ਆਏ ਆਪਣੇ ਤੇ ਬੱਚੇ ਘਰ ਹੀ ਦਫ਼ਤਰ ਕੋਈ ਨਹੀਂ ਹੈਗਾ ਤੇ ਸਾਨੂੰ ਉੱਥੇ ਪਤਾ ਲੱਗਾ ਵੀ ਘਰੋਂ ਉਹ ਆਂਡੀਆਂ ਦੱਸਿਆ ਤੁਹਾਡੇ ਦਫ਼ਤਰ ਦੇ ਗੋਲੀ ਚਲਾ ਗਏ ਆ ਕਿੰਨੀਆਂ ਗੋਲੀਆਂ ਚੱਲੀਆਂ ਜੀ ਦੋ ਗੋਲੀਆਂ ਚੱਲੀਆਂ ਇੱਕ ਗੋਲੀ ਉਹ ਤਾਂ ਦਿਖਦੀ ਉੱਥੇ ਡਿੱਗੀ ਖੜੀ ਉੱਥੇ ਕੋਈ ਗੱਲ ਠੀਕ ਹੈ ਹੁਣੇ ਆਉਂਦੇ ਹਜੇ ਦਫ਼ਤਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ ਨਹੀਂ ਕੋਈ ਨਹੀਂ ਮੌਜੂਦ ਨਹੀਂ ਹਾਂ ਦਫ਼ਤਰ ਤੇ ਆਰਪਾਰਕ ਵੱਡੀ ਲੱਗੀ ਆਰਪਾਰਕ ਜੀ ਹਾਂ ਤੇ ਜਿਹੜੇ ਬੰਦੇ ਜਿਹੜੇ ਸ਼ਰਾਰਤ ਦੀ ਅੰਸਰ ਆ ਇਹਨਾਂ ਨੂੰ ਫੜ ਕੇ ਤੇ ਜੇਲਾਂ ਦੇ ਵਿੱਚ ਸੁਟਿਆ ਜਾਵੇ ਤੇ ਆਮ ਲੋਕਾਂ ਨੂੰ ਚੰਗੀ ਜ਼ਿੰਦਗੀ ਜੀਣ ਦਾ ਮੌਕਾ ਦਿੱਤਾ ਜਾਵੇ ਮੇਖੋ ਜੀ ਪਿਛਲੇ ਥੋੜੇ ਦਿਨਾਂ ਬਾਅਦ ਦਿਨਾਂ ਦੀ ਗੱਲ ਹੀ ਹੈ ਜੇ ਕੁਮਾਰੀ ਬਹੁਤ ਮਸ਼ਹੂਰ ਦੁਕਾਨ ਆ ਕੱਪੜੇ ਦੀ ਗੋਲਟੀ ਚੰਗੇ ਵਧੀਆ ਭਲੇ ਮਾਸ ਨੂੰ ਪਾਰੀ ਹੈ ਉਹਨਾਂ ਦੇ ਫਾਇਰਿੰਗ ਹੋਈ ਉਹਨਾਂ ਦੇ ਉਸ ਤੋਂ ਬਾਅਦ ਆਮ ਲੋਕਾਂ ਨੂੰ ਧਮਕੀਆਂ ਹੁੰਡੀਆਂ ਸਰਕਾਰ ਕਹੀ ਜਾਂਦੀ ਹੈ ਅਸੀਂ ਆਪਣੇ ਪੰਜਾਬ ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਦੇਣਾ ਰੁਜ਼ਗਾਰ ਪੰਜਾਬ ਚ ਲੋਕਾਂ ਨੂੰ ਕਿਹੋ ਜਿਹਾ ਮਿਲੂਗਾ ਜਦੋਂ ਇਦਾਂ ਇਦਾਂ ਤੇ ਬਾਜ਼ਾਰਾਂ ਦੇ ਵਿੱਚ ਗੋਲੀਆਂ ਚੱਲਣਗੇ ਧਮਕੀਆਂ ਦੇਣਗੇ ਲੁੱਟਾਂ ਖੋਹਾਂ ਹੋਣਗੀਆਂ ਕਿਹੜਾ ਸਰ ਬੰਦਾ ਸੋਚੂਗਾ ਆਪਣੇ ਬੱਚਿਆਂ ਨੂੰ ਬਾਹਰ ਕਾਰੋਬਾਰ ਕਰਕੇ ਲਈਏ ਇੱਥੇ ਕੀ ਕਰਨਾ ਤੇ ਉਹਦੇ ਵਿੱਚ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਗੈਂਗਸਟਰਾਂ ਨੂੰ ਪੂਰੀ ਨੱਥ ਪਾਈ ਜਾਵੇ ਤੇ ਜਿਹੜਾ ਆ ਵਾਅਦਾ ਜਿਹੜਾ ਜਾਂਦੇ ਆ ਕੰਮ ਲੁੱਟਾਂ ਖੋਹਾਂ ਦਾ ਇਹ ਬੰਦ ਹੋਣਾ ਚਾਹੀਦਾ ਜੀ ਪੁਲਿਸ ਦੀ ਕਾਰਜਕਾਰੀ ਪੁਲਿਸ ਦੀ ਕਾਰਜਕਾਰੀ ਤੇ ਪੁਲਿਸ ਵਿਚਾਰੀ ਹੈ ਹੀ ਮੁਲਾਜ਼ਮੀ ਥੋੜੇ ਆ ਥਾਣੇ ਦੇ ਵਿੱਚ ਜਿੰਨੇ ਜੋਗੇ ਹੈਗੇ ਵਿਚਾਰੇ ਕਹ ਲਈ ਜਾਂਦੇ ਆ ਜੀ ਤੇ ਵਾਅਦਾ ਵਾਦਾ ਹੀ ਦੇ ਪ੍ਰਸ਼ਾਸਨ ਨੂੰ ਕਹਿੰਦੇ ਵੀ ਇਹਨਾਂ ਦਾ ਨੱਥ ਪਾਈ ਜਾਵੇ